1 ਤੋਂ 1.5 ਲੱਖ ਰੁਪਏ ਦੇ ਵਿੱਚ ਅਸੀਂ ਤੁਹਾਡਾ ਦੁਬਈ ਦਾ ਵਰਕ ਪਰਮਿਟ ਲਗਵਾ ਕੇ ਦਵਾਂਗੇ।
ਫੂਡ ਡਿਲੀਵਰੀ ਵਾਲੇ ਜਾਂ ਫਿਰ ਜਿਨ੍ਹਾਂ ਨੂੰ ਬਾਈਕ ਚਲਾਉਣ, ਉਹੀ ਜਾ ਸਕਦੇ, ਕੋਈ ਹੋਰ ਵੀ ਜਾ ਸਕਦਾ?
ਨਹੀਂ। ਤੁਸੀਂ ਇਲੈਕਟ੍ਰੀਸ਼ੀਅਨ ਹੋ, ਤੁਸੀਂ ਪਲੰਬਰ ਹੋ, ਤੁਸੀਂ ਕਾਰਪੈਂਟਰ ਹੋ, ਤੁਸੀਂ ਮੈਸਨ ਹੋ, ਤੁਸੀਂ ਟਰੱਕ ਡਰਾਈਵਰ ਹੋ ਤੇ ਤੁਸੀਂ ਇੰਨਿਆਂ ਪੈਸਿਆਂ ਦੇ ਵਿੱਚ ਦੁਬਈ ਵਰਕ ਪਰਮਿਟ ਤੇ ਜਾ ਸਕਦੇ ਹੋ।
ਅੱਜ ਕੱਲ ਫਰਾਡ ਵੀ ਬਹੁਤ ਹੁੰਦੇ ਆ। ਹਰ ਕੋਈ ਕਹਿ ਦਿੰਦਾ ਹੈ ਕਿ ਅਸੀਂ ਤੁਹਾਡਾ ਵੀਜ਼ਾ ਲਵਾ ਦੇਵਾਂਗੇ, ਹੈ ਨਾ, ਵਰਕ ਪਰਮਿਟ ਤੇ ਭੇਜ ਦੇਵਾਂਗੇ, ਪਰ ਵਿਸ਼ਵਾਸ ਕਿੱਦਾਂ ਕੀਤਾ ਜਾਵੇ ਫਿਰ?
ਵਿਸ਼ਵਾਸ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦਾ ਲਾਇਸੈਂਸ।
ਤੇ ਸਰ, ਕਿੰਨੇ ਕੁ ਟਾਈਮ ਦੇ ਵਿੱਚ ਵੀਜ਼ਾ ਆ ਜਾਂਦਾ ਹੈ?
30 ਦਿਨਾਂ ਦੇ ਵਿੱਚ।
ਤੇ ਤੁਹਾਡੇ ਅਕਾਊਂਟ ਦੇ ਵਿੱਚ, ਤੁਹਾਡੀ ਜੇਬ ਦੇ ਵਿੱਚ 1 ਤੋਂ 1.5 ਲੱਖ ਰੁਪਇਆ ਪਿਆ ਆ ਤੇ ਤੁਸੀਂ ਉਹਨੂੰ ਉਸ ਪੈਸੇ ਤੋਂ ਜ਼ਿਆਦਾ ਪੈਸਾ ਬਣਾਉਣਾ ਚਾਹੁੰਦੇ ਹੋ ਜਾਂ ਆਪਣਾ ਕੰਮ ਕਰਨਾ ਚਾਹੁੰਦੇ ਹੋ, ਤੇ ਤੁਹਾਨੂੰ ਲੱਗਦਾ ਇੰਨੇ ਕੁ ਪੈਸੇ ਦੇ ਵਿੱਚ ਬਣ ਜੂਗਾ? ਮੈਨੂੰ ਵੀ ਨਹੀਂ ਲੱਗਦਾ। ਪਰ ਇਸ ਪੈਸੇ ਨੂੰ ਇਨਵੈਸਟ ਕਿੱਥੇ ਕੀਤਾ ਜਾਵੇ, ਵਧੀਆ ਕੰਮ ਕਿੱਥੇ ਲੱਭਿਆ ਜਾਵੇ, ਇਸ ਬਾਰੇ ਆਪਾਂ ਐਕਸਪਰਟ ਤੋਂ ਤਾਂ ਗਾਈਡੈਂਸ ਲੈ ਸਕਦੇ ਹਾਂ ਨਾ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਰ ਗਿੱਲ ਤੇ ਤੁਸੀਂ ਅੱਜ ਦਾ ਐਪੀਸੋਡ ਤੁਹਾਡੇ ਲਈ ਖਾਸ ਹੋਣ ਵਾਲਾ, ਕਿਉਂਕਿ ਸਾਡੇ ਨਾਲ ਜੁੜੇ ਨੇ JP Singh ji, ਜੋ ਤੁਹਾਨੂੰ ਇਸ ਪੈਸੇ ਨੂੰ ਕਿੱਥੇ ਇਨਵੈਸਟ ਕਰਨਾ ਔਰ ਕਿੱਥੇ ਸਹੀ ਕੰਮ ਮਿਲੂਗਾ, ਉਸ ਬਾਰੇ ਗਾਈਡ ਕਰਨਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਨੂੰ ਇਹ ਦੱਸੋ ਕਿ 1 ਤੋਂ 1.5 ਲੱਖ ਰੁਪਈਆ ਕਿੱਥੇ ਬੰਦਾ ਲਾਵੇ ਜਿੱਥੇ ਉਹਨੂੰ ਜ਼ਿਆਦਾ ਇਨਕਮ ਆ ਜਾਵੇ?
ਸੋ 1 ਤੋਂ 1.5 ਲੱਖ ਰੁਪਏ ਦੇ ਵਿੱਚ ਅਸੀਂ ਤੁਹਾਡਾ ਦੁਬਈ ਦਾ ਵਰਕ ਪਰਮਿਟ ਲਗਵਾ ਕੇ ਦਵਾਂਗੇ। ਤੁਸੀਂ ਸਕੂਟਰ, ਮੋਟਰਸਾਈਕਲ ਚਲਾਉਣਾ ਜਾਣਦੇ ਹੋ, ਐਜ਼ ਏ ਬਾਈਕ ਰਾਈਡਰ ਤੁਹਾਨੂੰ ਦੁਬਈ ਦੇ ਵਿੱਚ ਜੌਬ ਮਿਲੇਗੀ। ਕੰਮ ਹੋਏਗਾ ਫੂਡ ਡਿਲੀਵਰੀ ਦਾ। ਤੁਸੀਂ ਇਹ ਕੰਮ ਉੱਥੇ ਜਾ ਕੇ ਕਰਕੇ 50,000 ਤੋਂ ਲੈ ਕੇ 70,000 ਰੁਪਇਆ ਮਹੀਨਾ ਕਮਾ ਸਕਦੇ ਹੋ ਔਰ ਖਰਚਾ ਤੁਸੀਂ ਆਲਰੇਡੀ ਦੱਸ ਹੀ ਦਿੱਤਾ ਕਿ 1 ਲੱਖ ਤੋਂ ਲੈ ਕੇ 1.5 ਲੱਖ ਰੁਪਇਆ ਤੁਹਾਡਾ ਖਰਚਾ ਆਉਣਾ ਹੈਗਾ।
ਸਿਰਫ ਫੂਡ ਡਿਲੀਵਰੀ ਵਾਲੇ ਜਾਂ ਫਿਰ ਜਿਨ੍ਹਾਂ ਨੂੰ ਬਾਈਕ ਚਲਾਉਣ, ਉਹੀ ਜਾ ਸਕਦੇ, ਕੋਈ ਹੋਰ ਵੀ ਜਾ ਸਕਦਾ?
ਨਹੀਂ। ਹਰ ਇੱਕ ਉਹ ਪੰਜਾਬ ਦਾ ਨੌਜਵਾਨ ਜਿਹਦੇ ਹੱਥ 'ਚ ਸਕਿੱਲ ਹੈ। ਤੁਸੀਂ ਇਲੈਕਟ੍ਰੀਸ਼ੀਅਨ ਹੋ, ਤੁਸੀਂ ਪਲੰਬਰ ਹੋ, ਤੁਸੀਂ ਕਾਰਪੈਂਟਰ ਹੋ, ਤੁਸੀਂ ਮੈਸਨ ਹੋ, ਤੁਸੀਂ ਟਰੱਕ ਡਰਾਈਵਰ ਹੋ, ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦਾ ਸਕਿੱਲ ਹੈਗਾ ਤੇ ਤੁਹਾਡਾ ਬਜਟ 1 ਲੱਖ ਤੋਂ ਲੈ ਕੇ 1.5 ਲੱਖ ਰੁਪਇਆ, ਤੇ ਤੁਸੀਂ ਇੰਨਿਆਂ ਪੈਸਿਆਂ ਦੇ ਵਿੱਚ ਦੁਬਈ ਵਰਕ ਪਰਮਿਟ ਤੇ ਜਾ ਸਕਦੇ ਹੋ ਔਰ ਆਪਣੇ ਸੁਪਨੇ ਜਿਹੜੇ ਆ ਉਹ ਪੂਰੇ ਕਰ ਸਕਦੇ ਹੋ। ਤੋ ਚੰਗੇ ਪੈਸੇ ਕਮਾਉਣਾ ਚਾਹੁੰਦੇ ਹੋ, ਤੁਹਾਨੂੰ ਇੰਡੀਆ 'ਚ ਜੌਬ ਨਹੀਂ ਮਿਲ ਰਹੀ, ਤੁਸੀਂ ਦੁਬਈ ਜਾ ਕੇ ਘੱਟ ਪੈਸਿਆਂ ਦੇ ਵਿੱਚ ਵੱਧ ਪੈਸੇ ਕਮਾਉਣਾ ਚਾਹੁੰਦੇ ਹੋ, ਤੇ ਤੁਸੀਂ ਕੈਂਬਰਿਜ ਇੰਟਰਨੈਸ਼ਨਲ ਕੈਰੀਅਰ ਦੇ ਨਾਲ ਸੰਪਰਕ ਕਰ ਸਕਦੇ ਹੋ। ਸਾਡੀ ਕੰਪਨੀ ਭਾਰਤ ਸਰਕਾਰ ਤੋਂ ਅਪਰੂਵਡ ਕੰਪਨੀ ਹੈ, ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੋਂ ਲਾਇਸੈਂਸ ਹੋਲਡਰ ਕੰਪਨੀ ਹੈ। ਤੁਸੀਂ ਮੈਨੂੰ ਆ ਕੇ ਅੰਮ੍ਰਿਤਸਰ ਆਫਿਸ ਦੇ ਵਿੱਚ ਮਿਲ ਸਕਦੇ ਹੋ ਔਰ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ 92172 31111 ਤੇ ਕਾਲ ਕਰਕੇ ਅਪੁਆਇੰਟਮੈਂਟ ਬੁੱਕ ਕਰਕੇ ਆ ਕੇ ਮਿਲ ਸਕਦੇ ਹੋ। ਔਰ ਘੱਟ ਪੈਸਿਆਂ ਦੇ ਵਿੱਚ ਅਬਰੋਡ ਦਾ ਵਰਕ ਪਰਮਿਟ ਲੈਣਾ ਚਾਹੁੰਦੇ ਹੋ ਤੇ ਇਹ ਮੈਂ ਸਮਝਦਾ ਕਿ ਗੋਲਡਨ ਓਪਰਚੁਨਿਟੀ ਹੈ। ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦਾ ਕੰਮ ਦਾ ਤਜਰਬਾ, ਇਲੈਕਟ੍ਰੀਸ਼ੀਅਨ, ਪਲੰਬਰ, ਕਾਰਪੈਂਟਰ, ਤੁਸੀਂ ਟਰੱਕ ਡਰਾਈਵਰ ਹੋ। ਸੋ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਕੋਲ ਸਕਿੱਲ ਹੈਗਾ ਤੇ ਤੁਸੀਂ ਮੈਨੂੰ ਆ ਕੇ ਮਿਲੋ, ਅਸੀਂ ਤੁਹਾਡਾ ਵਰਕ ਪਰਮਿਟ ਲਗਵਾ ਕੇ ਦੇਵਾਂਗੇ ਇੱਕ ਮਹੀਨੇ ਦੇ ਵਿੱਚ ਔਰ ਪੈਸੇ ਲਵਾਂਗੇ ਵੀਜ਼ਾ ਲੱਗਣ ਤੋਂ ਬਾਅਦ।
ਸਰ, ਅੱਜ ਕੱਲ੍ਹ ਫਰਾਡ ਵੀ ਬਹੁਤ ਹੁੰਦੇ ਆ। ਹਰ ਕੋਈ ਕਹਿ ਦਿੰਦਾ ਹੈ ਕਿ ਅਸੀਂ ਤੁਹਾਡਾ ਵੀਜ਼ਾ ਲਵਾ ਦੇਵਾਂਗੇ, ਹੈ ਨਾ, ਵਰਕ ਪਰਮਿਟ ਤੇ ਭੇਜ ਦੇਵਾਂਗੇ, ਪਰ ਵਿਸ਼ਵਾਸ ਕਿੱਦਾਂ ਕੀਤਾ ਜਾਵੇ ਫਿਰ?
ਵਿਸ਼ਵਾਸ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦਾ ਲਾਇਸੈਂਸ, ਇਹ ਲਾਇਸੈਂਸ ਲੱਖਾਂ ਰੁਪਏ ਸਿਕਿਉਰਿਟੀ ਦੇ ਕੇ ਉੱਥੇ ਜਮ੍ਹਾਂ ਹੁੰਦਾ। ਜੇ ਅਸੀਂ ਕਿਸੇ ਨਾਲ ਫਰਾਡ ਕਰਾਂਗੇ ਨਾ, ਉਹ ਸਿਕਿਉਰਿਟੀ ਸਾਡੀ ਉੱਥੇ ਜ਼ਬਤ ਹੋ ਜਾਏਗੀ ਔਰ ਸਾਡਾ ਲਾਇਸੈਂਸ ਕੈਂਸਲ ਹੋਏਗਾ।
ਜ਼ਬਤ ਹੋ
ਔਰ ਲੱਖ 1.5 ਲੱਖ ਰੁਪਏ ਦੀ ਕੀ ਠੱਗੀ ਮਾਰ ਲੇਗਾ ਜੀ ਬੰਦਾ? ਔਰ ਪੈਸੇ ਅਸੀਂ ਪਹਿਲਾਂ ਮੰਗ ਹੀ ਨਹੀਂ ਰਹੇ।
ਮਾਰਨ ਵਾਲੇ ਤੇ ਠੱਗੀ ਮਾਰ ਹੀ ਲੈਂਦੇ ਸਰ।
ਹਾਂਜੀ, ਉਹ ਮਾਰ ਲੈਂਦੇ ਜੀ, ਬਟ 17 ਸਾਲ ਤੋਂ ਮਾਰਕੀਟ 'ਚ ਬੈਠੇ ਆ। ਸੋ ਇਹ ਚੀਜ਼ ਬਾਰੇ ਸੋਚ ਹੀ ਨਹੀਂ ਸਕਦੇ ਨਾ। ਪੈਸੇ ਅਸੀਂ ਕਦੋਂ ਲੈਣੇ? ਜਦੋਂ ਵੀਜ਼ਾ ਲੱਗ ਜਾਂਦਾ।
ਸਾਰੇ 1 ਰੁਪਿਆ ਨਹੀਂ ਪਹਿਲਾਂ ਲੈਣਾ।
ਨਾ, 1 ਰੁਪਿਆ ਨਹੀਂ ਪਹਿਲਾਂ ਲੈਣਾ, ਪੈਸੇ ਉਦੋਂ ਲੈਣੇ ਜਦੋਂ ਵੀਜ਼ਾ ਲੱਗ ਜਾਂਦਾ।
ਪਹਿਲਾਂ ਡਾਕੂਮੈਂਟ ਲੈਣੇ ਆ।
ਹਾਂਜੀ, ਡਾਕੂਮੈਂਟ ਲੈਣੇ ਜੀ। ਤੁਸੀਂ ਆਪਣਾ ਕੇਸ ਅਪਲਾਈ ਕਰਨਾ, ਪਰਿਵਾਰ ਦੇ ਨਾਲ ਆਓ, ਆਪਣਾ ਜਿੱਥੇ ਵੀ ਤੁਸੀਂ ਕੰਮ ਕੀਤਾ ਉਹਦਾ ਐਕਸਪੀਰੀਅੰਸ ਲੈ ਕੇ ਆਓ, ਤੁਹਾਡੇ ਨਾਲ ਬੈਠ ਕੇ ਗੱਲ ਕਰਾਂਗੇ, ਤੁਹਾਡਾ ਕੇਸ ਅਪਲਾਈ ਕਰਾਂਗੇ। ਸੋ ਸਾਨੂੰ ਕਿਹੜੀਆਂ ਕਿਹੜੀਆਂ ਪੋਸਟਾਂ ਲਈ ਬੰਦੇ ਚਾਹੀਦੇ ਨੇ? ਬਾਈਕ ਰਾਈਡਰ ਚਾਹੀਦੇ ਆ, ਕਾਰਪੈਂਟਰ ਚਾਹੀਦੇ, ਇਲੈਕਟ੍ਰੀਸ਼ਨ ਚਾਹੀਦੇ, ਪਲੰਬਰ ਚਾਹੀਦੇ, ਮੇਸਨ ਚਾਹੀਦੇ ਨੇ, ਟਰੱਕ ਡਰਾਈਵਰ ਚਾਹੀਦੇ ਨੇ। ਜੇਕਰ ਤੁਹਾਡੇ ਕੋਲ ਇਹਨਾਂ ਪ੍ਰੋਫਾਈਲ ਲਈ ਐਕਸਪੀਰੀਅੰਸ ਹੈਗਾ ਤੇ ਤੁਸੀਂ ਸਾਡੇ ਅੰਮ੍ਰਿਤਸਰ ਆਫਿਸ ਦੇ ਵਿੱਚ ਆ ਕੇ ਸਾਨੂੰ ਮਿਲ ਸਕਦੇ ਹੋ। ਔਰ ਜੇ ਤੁਹਾਡਾ ਬਜਟ 1 ਲੱਖ ਤੋਂ ਲੈ ਕੇ 1.5 ਲੱਖ ਰੁਪਏ ਤੱਕ ਹੈਗਾ ਤੇ ਤੁਸੀਂ ਆਪਣਾ ਦੁਬਈ ਜਾ ਕੇ ਆਪਣਾ ਜਿਹੜਾ ਅਬਰੋਡ ਦੇ ਵਿੱਚ ਕੰਮ ਕਰਨ ਦਾ ਸੁਪਨਾ ਜਿਹੜਾ ਉਹ ਸਾਕਾਰ ਕਰ ਸਕਦੇ ਹੋ।
ਤੇ ਇਦਾਂ ਤਾਂ ਨਹੀਂ ਹੈ ਕਿਤੇ ਇੰਗਲਿਸ਼ ਦਾ ਕੋਈ ਐਗਜ਼ਾਮ ਵੀ ਦੇਣਾ ਪੈਣਾ, ਜਿੱਦਾਂ ਆਇਲਸ ਜਾਂ ਕੁਝ ਹੋਰ?
ਕੋਈ ਇੰਗਲਿਸ਼ ਦਾ ਐਗਜ਼ਾਮ ਨਹੀਂ ਦੇਣਾ ਚਾਹੀਦਾ। ਐਗਜ਼ਾਮ ਕਾਹਦਾ ਹੋਣਾ? ਤੁਹਾਡੇ ਸਕਿੱਲ ਦਾ। ਜੇ ਤੁਹਾਡੇ ਕੋਲ ਸਕਿੱਲ ਹੈਗੇ ਨੇ, ਤੁਹਾਡਾ ਸਕਿੱਲ ਚੈੱਕ ਕੀਤਾ ਜਾਏਗਾ। ਜੇ ਤੁਹਾਡੇ ਕੋਲ ਸਕਿੱਲ ਵਧੀਆ ਨੇ ਤੇ ਡੈਫੀਨੇਟਲੀ ਤੁਸੀਂ ਇਹ ਜੌਬ ਲਈ ਐਲੀਜੀਬਲ ਕੈਂਡੀਡੇਟ ਹੋ, ਤੁਸੀਂ ਆਪਣੀ ਜੌਬ ਜਾ ਕੇ ਅਪਲਾਈ ਕਰ ਸਕਦੇ ਹੋ। ਔਰ ਸਾਡੇ ਆਫਿਸ ਅੰਮ੍ਰਿਤਸਰ ਦੇ ਵਿੱਚ ਆ ਕੇ ਮਿਲੋ, ਕੈਂਬਰਿਜ ਇੰਟਰਨੈਸ਼ਨਲ ਕੈਰੀਅਰ, ਜਿਹੜੀ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੋਂ ਅਪਰੂਵਡ ਕੰਪਨੀ ਹੈਗੀ।
ਜੀ, ਤੇ ਸਰ, ਕਿੰਨੇ ਕੁ ਟਾਈਮ ਦੇ ਵਿੱਚ ਵੀਜ਼ਾ ਆ ਜਾਂਦਾ ਹੈ?
30 ਦਿਨਾਂ ਦੇ ਵਿੱਚ।
ਸਿਰਫ 30 ਦਿਨਾਂ ਦੇ ਵਿੱਚ?
30 ਦਿਨਾਂ, ਜਿੱਦਣ ਤੁਸੀਂ ਨਾ, ਜਿੱਦਣ ਤੁਸੀਂ ਸਾਡੇ ਆਫਿਸ ਆਓਗੇ, 30 ਦਿਨਾਂ ਦੇ ਵਿੱਚ ਤੁਹਾਡੀ ਫਲਾਈਟ ਹੋ ਜਾਏਗੀ, ਤੁਸੀਂ ਉੱਥੇ ਜਾ ਕੇ ਕੰਮ ਕਰ ਸਕਦੇ ਹੋ।
ਕੋਈ ਲੰਬਾ ਚੌੜਾ ਪ੍ਰੋਸੈਸ ਨਹੀਂ? ਠੀਕ ਆ, ਤੇ ਕੁਝ ਹੋਰ ਤਾਂ ਨਹੀਂ ਜਿਹੜੀਆਂ ਚੀਜ਼ਾਂ ਦਾ ਧਿਆਨ ਰੱਖਣ ਦੀ ਲੋੜ ਆ?
ਨਹੀਂ, ਕੋਈ ਵੀ ਧਿਆਨ ਰੱਖਣ ਦੀ ਲੋੜ ਨਹੀਂ ਜੀ। ਇਹ ਕਾਉਂਸਲਿੰਗ ਤੁਸੀਂ ਜਦੋਂ ਆਓਗੇ, ਤੁਹਾਨੂੰ ਸਾਰੀਆਂ ਚੀਜ਼ਾਂ ਦੱਸਾਂਗੇ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ, ਕਿੱਦਾਂ ਤੁਹਾਡਾ ਪ੍ਰੋਸੈਸ ਹੋਣਾ ਹੈ। ਔਰ ਮੇਨ ਗੱਲ ਹੈ ਕਿ ਤੁਹਾਡੇ ਪੈਸੇ ਬਹੁਤ ਘੱਟ ਪੈਸਿਆਂ ਦੇ ਵਿੱਚ ਤੁਹਾਡਾ ਇਹ ਵੀਜ਼ਾ ਲੱਗ ਜਾਣਾ ਹੈ।
ਬਿਲਕੁਲ ਸਹੀ ਗੱਲ ਹੈ।
ਤੇ ਜੇ ਤੁਹਾਡੇ ਕੋਲ ਇੰਨੀ ਅਮਾਉਂਟ ਹੈ, ਤੁਸੀਂ ਉਸ ਨੂੰ ਇਨਵੈਸਟ ਕਰਨਾ ਚਾਹੁੰਦੇ ਹੋ ਚੰਗੀ ਜਗ੍ਹਾ ਤੇ, ਤਾਂ ਮੈਨੂੰ ਲੱਗਦਾ ਇਹ ਤੁਹਾਡੇ ਲਈ ਇੱਕ ਬਹੁਤ ਵਧੀਆ ਮੌਕਾ ਹੈ, ਸੁਨਹਿਰੀ ਮੌਕਾ ਜਿਹਨੂੰ ਕਹਿ ਸਕਦੇ ਹਾਂ ਕਿ 30 ਦਿਨਾਂ ਦੇ ਵਿੱਚ ਤੁਹਾਡਾ ਵੀਜ਼ਾ ਆ ਜਾਣਾ ਹੈ ਤੇ ਤੁਸੀਂ ਇੱਕ ਮਹੀਨੇ ਦੇ ਵਿੱਚ ਹਜ਼ਾਰਾਂ ਕਮਾ ਸਕਦੇ ਹੋ। ਜਿੱਥੇ ਤੁਸੀਂ ਇਨਵੈਸਟਮੈਂਟ ਕਰਕੇ ਵਧੀਆ ਕੰਮ ਤੁਹਾਨੂੰ ਮਿਲ ਸਕਦਾ ਹੈ ਤੇ ਤੁਸੀਂ 70,000 ਰੁਪਏ ਤੱਕ ਮਹੀਨਾ ਕਮਾ ਸਕਦੇ ਹੋ, ਤੇ ਫਿਰ ਹੋਰ ਕੀ ਚਾਹੀਦਾ ਹੁੰਦਾ ਹੈ ਇੱਕ ਆਮ ਬੰਦੇ ਨੂੰ? ਤੇ ਜੇ ਤੁਸੀਂ ਵੀ ਦੁਬਈ ਦੇ ਵਿੱਚ ਵਰਕ ਪਰਮਿਟ ਲੈਣਾ ਚਾਹੁੰਦੇ ਹੋ ਤੇ ਜਲਦੀ ਜਲਦੀ ਅਪਲਾਈ ਕਰ ਦਿਓ ਆਪਣਾ work permit Cambridge International Career ਤੋਂ। ਸਤਿ ਸ਼੍ਰੀ ਅਕਾਲ ਜੀ।
Thank you ਜੀ।